ਮੈਂ ਸੁਰਿੰਦਰ ਸਿੰਘ ਗਰੋਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਲਾਨ ਤਾਂ ਬਹੁਤ ਕੀਤੇ ਆ, ਪਰ ਦੋ ਐਲਾਨ ਉਹਦੇ ਜਿਹੜੇ ਆ ਉਹਨੇ ਸਾਰੀ ਦੁਨੀਆ ਦੇ ਵਿੱਚ ਬੜੀ ਹਲਚਲ ਮਚਾਈ ਹੋਈ ਆ। ਉਹ ਹੈਗਾ ਆ ਅਮਰੀਕਾ ਦੇ ਅੰਦਰ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਦਾਖਲ ਹੋ ਚੁੱਕੇ ਆ ਉਹਨਾਂ ਨੂੰ ਬਾਹਰ ਸੁੱਟਣਾ, ਤੇ ਦੂਸਰਾ ਆ ਜਿਹੜੇ ਦੇਸ਼ਾਂ ਨਾਲ ਉਹਦਾ ਵਪਾਰ ਚੱਲਦਾ ਆ, ਜਿਵੇਂ ਜ਼ਿਆਦਾਤਰ canada, ਮੈਕਸੀਕੋ, ਯੂਰਪ, ਚੀਨ, ਭਾਰਤ, ਇਹਨਾਂ ਸਾਰਿਆਂ ਨੂੰ ਉਹਨੇ ਟੈਰਿਫ ਜਿਹੜੇ ਉਹਦੇ ਦੇਸ਼ ਅੰਦਰ ਮਾਲ ਆਉਂਦਾ ਉਹਦੇ 'ਤੇ ਪੱਚੀ ਪਰਸੈਂਟ ਵਧਾਉਣ ਦੀ ਜਿਹੜੀ ਧਮਕੀ ਦਿੱਤੀ ਸੀ, ਉਹਦੇ 'ਤੇ ਅਮਲ ਉਹਨੇ ਸ਼ੁਰੂ ਕਰ ਦਿੱਤਾ ਆ। ਤੇ canada ਤੇ ਮੈਕਸੀਕੋ ਜਿਹੜੇ ਆ ਉਹ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਣੇ ਸੀ ਜੇ ਇਹ ਚਾਰ ਫਰਵਰੀ ਨੂੰ ਉਹਦੇ ਜਿਹੜੇ ਦਸਤਖਤ ਕਰਕੇ ਆਰਡਰ ਜਾਰੀ ਹੋਇਆ ਸੀ ਜੇ ਉਹ ਅਮਲ ਵਿੱਚ ਆ ਜਾਂਦਾ। ਹੁਣ ਦੋਹਾਂ ਦੇਸ਼ਾਂ ਨਾਲ ਜਿਹੜੀ ਉਹਦੀ ਗੱਲਬਾਤ ਹੋਈ ਆ, ਉਹਦੇ ਵਿੱਚ ਦੋਵੇਂ ਦੇਸ਼ ਜਿਹੜੇ ਆ ਸਰਹੱਦਾਂ ਦੇ ਉੱਤੇ ਸੁਰੱਖਿਆ ਵਧਾਉਣ ਦੇ ਲਈ ਬਹੁਤ ਵੱਡੇ ਕਦਮ ਚੁੱਕਣ ਲਈ ਤਿਆਰ ਹੋਏ ਆ, ਤੇ ਇਸ ਤਰ੍ਹਾਂ ਉਸਨੇ ਤੀਹ ਦਿਨ ਦੇ ਵਾਸਤੇ ਜਿਹੜਾ ਆ ਉਹ ਫੈਸਲਾ ਜਿਹੜਾ ਆ ਟਾਲ ਦਿੱਤਾ ਆ। ਹਾਲ ਦੀ ਘੜੀ ਇੱਕ ਬਹੁਤ ਵੱਡੀ ਜਿਹੜੀ ਆਰਥਿਕ ਤੌਰ ਤੇ ਉੱਥੇ ਉਥਲ-ਪੁਥਲ ਹੋਣੀ ਸੀ ਦੋਹਾਂ ਦੇਸ਼ਾਂ ਨਾਲ ਅਮਰੀਕਾ ਦੇ ਵਪਾਰ ਦੀ, ਉਹ ਟਲ ਗਈ ਆ ਤੀਹ ਦਿਨ ਵਾਸਤੇ। ਤੇ ਚੀਨ ਦੇ ਉੱਤੇ ਜਿਹੜਾ ਉਹਨੇ ਦਸ ਪਰਸੈਂਟ ਟੈਕਸ ਹੋਰ ਐਲਾਨਿਆ ਸੀ, ਉਹ ਅੱਜ ਭਾਰਤ ਦੇ ਸਮੇਂ ਅਨੁਸਾਰ ਰਾਤ ਤੋਂ ਉਹਦੀ ਦਰ ਜਿਹੜੀ ਵਧਾਈ ਆ ਦਸ ਪਰਸੈਂਟ, ਉਹ ਸ਼ੁਰੂ ਹੋ ਜਾਏਗੀ ਲੱਗਣੀ। ਭਾਰਤ ਨੂੰ ਵੀ ਉਸਨੇ ਥ੍ਰੈਟ ਕੀਤਾ ਆ ਕਿ ਤੂੰ ਮੇਰਾ ਜਿਹੜਾ ਆ ਕਹਿ ਲਓ ਜਿਸ ਤਰ੍ਹਾਂ ਆਪਣੇ ਕਾਰਾਂ ਹੈਗੀਆਂ ਉੱਥੋਂ ਦੀਆਂ, ਫਿਰ ਅੱਗੇ ਫੌਜੀ ਸਾਜੋ ਸਮਾਨ ਆ, ਉਹਨੇ ਕਿਹਾ ਸੀ ਜੇ ਇਹਨਾਂ ਵਾਸਤੇ ਜਾਂ ਹੋਰ ਸਮਾਨ ਇਸ ਤਰ੍ਹਾਂ ਦਾ ਹੈਗਾ ਜਿਹਦੇ ਵਾ ਜੇ ਤੂੰ ਇਹਦੇ ਵਾਸਤੇ ਆਪਣੀ ਮੰਡੀ ਮੇਰੇ ਦੇਸ਼ ਲਈ ਨਾ ਖੋਲ੍ਹੀ ਤਾਂ ਮੈਂ ਮਤਲਬ ਇਹ ਆ ਕਿ ਤੁਹਾਡੇ ਦੇ ਉੱਤੇ ਵੀ ਉੱਦਾਂ ਹੀ ਟੈਕਸ ਠੋਕਾਂਗਾ। ਤੁਸੀਂ ਵਪਾਰ 'ਚ ਸੰਤੁਲਨ ਨਹੀਂ ਰੱਖਿਆ ਆ, ਸਾਡੇ ਕੋਲੋਂ ਰਿਆਇਤਾਂ ਲੈ ਕੇ ਆਪਣਾ ਮਾਲ ਇੱਧਰ ਭੇਜ ਰਹੇ ਹੋ, ਸਾਡਾ ਮਾਲ ਜਿਹੜਾ ਤੁਸੀਂ ਆਪਣੇ ਦੇਸ਼ਾਂ 'ਚ ਵੇਚਣ ਤੋਂ ਰੋਕ ਰਹੇ ਹੋ। ਤੇ ਦੂਸਰੀ ਜਿਹੜੀ ਬਹੁਤ ਵੱਡਾ ਫੈਸਲਾ ਆ ਉਹ ਹੈਗਾ ਆ ਜਿਹੜੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ਾਂ ਦੇ ਵਿੱਚ ਜਿੱਥੋਂ ਦੇ ਹੈਗੇ ਆ ਵਾਪਸ ਭੇਜਣ ਦਾ। ਅੱਜ ਭਾਰਤ ਦੇ ਖਿਲਾਫ ਜਿਹੜੀ ਆ ਕਾਰਵਾਈ ਸ਼ੁਰੂ ਹੋ ਚੁੱਕੀ ਆ। ਲਗਭਗ ਉਹਨੇ ਅਠਾਰਾਂ ਹਜ਼ਾਰ ਭਾਰਤੀ ਜਿਹੜੇ ਆ ਉਹ ਆਇਡੈਂਟੀਫਾਈ ਕਰ ਲਏ ਹੋਏ ਆ ਤੇ ਉਹਨਾਂ ਦੇ ਬਾਰੇ ਭਾਰਤ ਸਰਕਾਰ ਨੂੰ ਸੂਚਿਤ ਕਰ ਦਿੱਤਾ ਸੀ ਕਿ ਉਹ ਇਹਨਾਂ ਨੂੰ ਵਾਪਸ ਭੇਜਣ ਲੱਗਿਆ ਆ, ਇਹਨਾਂ ਨੂੰ ਤੁਹਾਨੂੰ ਵਾਪਸ ਲੈਣਾ ਹੀ ਪਏਗਾ। ਭਾਰਤ ਨੇ ਹਾਂ ਕਰ ਦਿੱਤੀ ਆ ਤੇ ਹੁਣ ਉਹਨਾਂ ਦੇ ਜਿਹੜੇ ਬਹੁਤ ਵੱਡੇ ਫੌਜੀ ਮਾਲਵਾਹਕ ਜਿਹੜੇ ਜਹਾਜ਼ ਹੁੰਦੇ ਆ ਜਿਨ੍ਹਾਂ 'ਚ ਸਮਾਨ ਲੱਦ ਕੇ ਭੇਜਿਆ ਜਾਂਦਾ ਆ, ਉਸ ਉਹਨਾਂ ਦੇ ਵਿੱਚ ਉਹ ਭਾਰਤੀਆਂ ਨੂੰ ਲੱਦ ਕੇ ਭਾਰਤ ਵੱਲ ਭੇਜਣਾ ਅੱਜ ਤੋਂ ਸ਼ੁਰੂ ਕਰ ਰਿਹਾ ਆ। ਇਹਦੀ ਪੁਸ਼ਟੀ ਹੋ ਚੁੱਕੀ ਆ, ਸਰਕਾਰੀ ਤੌਰ ਤੇ ਵੀ ਇਹਦੇ ਬਾਰੇ ਪੁਸ਼ਟੀ ਹੋ ਗਈ ਆ। ਇਹ ਇਹ ਬਹੁਤ ਵੱਡਾ ਫੈਸਲਾ ਆ। ਉਹਦੇ ਵਿੱਚ ਅਠਾਰਾਂ ਹਜ਼ਾਰ ਜਿਹੜੇ ਹੁਣ ਭਾਰਤ ਵੱਲ ਨੂੰ ਆਉਣਗੇ, ਉਹਨਾਂ ਦੇ ਵਿੱਚ ਕਿੰਨੇ ਪੰਜਾਬ ਵਾਲੇ ਆ, ਇਹ ਅੰਦਾਜ਼ਾ ਲਾਇਆ ਜਾ ਸਕਦਾ ਆ, ਕਿਉਂਕਿ ਇੱਥੋਂ ਦੇ ਲੋਕ ਪੰਜਾਬ ਦੇ ਵੀ ਬਾਹਰ ਬਹੁਤ ਜਾਂਦੇ ਆ। ਦੂਸਰੇ ਪਾਸੇ ਜਿਹੜੇ ਹੋਰ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਇੱਧਰ ਉੱਧਰ ਕੰਮ ਕਰ ਰਹੇ ਆ ਜਾਂ ਛਿਪੇ ਹੋਏ ਆ, ਲੁੱਕ ਕੇ ਕੰਮ ਕਰ ਰਹੇ ਆ, ਉਹਨਾਂ ਦੇ ਅੰਦਰ ਬਹੁਤ ਵੱਡੀ ਦਹਿਸ਼ਤ ਫੈਲੀ ਹੋਈ ਆ, ਕਿਉਂਕਿ ਹੁਣ ਉਹਨਾਂ ਦੀਆਂ ਫਾਈਲਾਂ ਜਿਹੜੀਆਂ ਆ ਉੱਥੇ ਜਿਹੜੀਆਂ ਰਿਫਿਊਜੀ ਦੇ ਲਈ ਨਹੀਂ ਲੱਗਣੀਆਂ, ਉਹਨਾਂ ਨੇ ਉਹ ਐਪ ਹੀ ਬੰਦ ਕਰ ਦਿੱਤਾ ਆ। ਤੇ ਆ ਦੇਖਣ ਦੇ ਵਿੱਚ ਆਇਆ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਉੱਥੇ ਜਿਹੜੇ ਗੈਰ ਕਾਨੂੰਨੀ ਹੋਰ ਦੇਸ਼ਾਂ ਦੇ ਵੀ ਲੋਕ ਆਏ ਹੋਏ ਆ, ਉਹ ਇਕੱਠੇ ਹੋ ਕੇ ਉੱਥੇ ਬਹੁਤ ਵੱਡੇ ਵੱਡੇ ਪ੍ਰਦਰਸ਼ਨ ਕਰ ਰਹੇ ਆ, ਇਸ ਨੀਤੀ ਦਾ ਵਿਰੋਧ ਕਰ ਰਹੇ ਆ। ਉਹ ਕਹਿ ਰਹੇ ਆ ਕਿ ਉਹ ਮਿਹਨਤ ਨਾਲ ਕਰ ਰਹੇ, ਇੱਥੇ ਆ ਕੇ ਕੋਈ ਗਲਤ ਕੰਮ ਨਹੀਂ ਕਰ ਰਹੇ। ਜ਼ਿਆਦਾ ਜਿਹੜਾ ਹੈਗਾ ਆ ਕਿ ਅਪਰਾਧੀਆਂ ਵਾਲਾ ਜਿਹੜਾ ਕੰਮ ਹੈਗਾ ਆ, ਉਹ ਇਹਨਾਂ ਦੋ ਦੇਸ਼ਾਂ ਨਾਲ ਜ਼ਿਆਦਾ ਸੰਬੰਧਿਤ ਆ, ਮੈਕਸੀਕੋ ਤੇ canada ਦੇ ਨਾਲ। ਤੇ ਦੋਹਾਂ ਦੇਸ਼ਾਂ ਨੇ ਹੀ ਮਤਲਬ ਜਿਹੜਾ ਆ ਹਾਮੀ ਭਰ ਦਿੱਤੀ ਆ ਕਿ ਉਹ ਬਾਰਡਰ ਦੇ ਉੱਤੇ ਜਿਹੜੀ ਆ ਵੱਡੇ ਇੰਤਜ਼ਾਮ ਕਰਨ ਜਾ ਰਹੇ ਆ। ਮੈਕਸੀਕੋ ਦੀ ਜਿਹੜੀ ਉੱਥੋਂ ਦੀ ਪ੍ਰਧਾਨ ਮੰਤਰੀ ਆ ਹੈਗੀ ਆ, ਮੁਖੀ ਆ ਕਲੌਡੀਆ, ਉਹਨੇ ਟਰੰਪ ਨਾਲ ਗੱਲਬਾਤ 'ਚ ਮੰਨ ਲਿਆ ਆ ਕਿ ਉਹ ਇੱਕ ਅਰਬ ਡਾਲਰ ਤੋਂ ਵੱਧ ਰਕਮ ਖਰਚੇਗੀ, ਕਰੀਬ ਦਸ ਹਜ਼ਾਰ ਜਿਹੜੇ ਆ ਬਾਰਡਰ ਦੇ ਉੱਤੇ ਹੋਰ ਆਪਣੇ ਸੈਨਿਕ ਤਾਇਨਾਤ ਕਰੇਗੀ ਤੇ ਜਿਹੜੇ ਜਿੰਨਾ ਵੀ ਉਹ ਹੋ ਸਕਦਾ ਆ ਉਹ ਇਹਨਾਂ ਨੂੰ ਰੋਕੇਗੀ। ਜਿਹੜੇ ਦਹਿਸ਼ਤਗਰਦ ਜਿਹੜੇ ਟੋਲੇ ਅਮਰੀਕਾ 'ਚ ਘੁੰਮ ਰਹੇ ਆ, ਮੈਕਸੀਕੋ ਦੇ ਆ, ਉਹਨੇ ਕਿਹਾ ਕਿ ਇਹ ਵੀ ਸਾਨੂੰ ਵਾਪਸ ਦੇ ਦਿਓ, ਅਸੀਂ ਇਹਨਾਂ ਨਾਲ ਆਪ ਹੀ ਨਿਪਟ ਲਵਾਂਗੇ। ਤੇ ਅਮਰੀਕਾ ਨੂੰ ਥੋੜ੍ਹੀ ਇਸ ਕਰਕੇ ਰਾਹਤ ਮਿਲੀ ਆ, ਉਹਨੂੰ ਲੱਗਦਾ ਸੀ ਕਿ ਜਿਹੜੇ ਇਹ ਕ੍ਰਿਮੀਨਲ ਲੋਕ ਇੱਧਰ ਅਮਰੀਕਾ 'ਚ ਵੜੇ ਹੋਏ ਆ, ਉਹ ਇਹਨਾਂ ਨੇ ਲੈਣੇ ਨਹੀਂ ਹੈਗੇ, ਤਾਂ ਮੈਨੂੰ ਉਹ ਗੁਆਂਟਾਨਾਮੋ ਜਿਹੜੀ ਜੇਲ੍ਹ ਆ ਉੱਥੇ ਭੇਜਣੇ ਪੈਣੇ ਆ, ਤੇ ਮੈਂ ਉਹਨਾਂ ਨੂੰ ਆਪਣੀ ਧਰਤੀ ਦੇ ਉੱਤੇ ਤਾਂ ਰੱਖਣਾ ਨਹੀਂ ਹੈਗਾ। ਤੇ ਉਹ ਹੁਣ ਉਹ ਦੇਸ਼ ਜਿਹੜਾ ਮੈਕਸੀਕੋ ਵੀ ਮੰਨ ਗਿਆ ਆ। ਉਸ ਤੋਂ ਬਾਅਦ canada ਦਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਝੁਕ ਗਿਆ ਆ ਤੇ ਉਹਨੇ ਵੀ ਇਸੇ ਤਰ੍ਹਾਂ ਹੀ ਇੱਕ ਅਰਬ ਡਾਲਰ ਤੋਂ ਵੱਧ ਬਾਰਡਰ ਦੇ ਉੱਤੇ ਜਿਹੜਾ ਆ ਸੁਰੱਖਿਆ ਦੇ ਉੱਤੇ ਖਰਚ ਕਰਨ ਦਾ ਐਲਾਨ ਕੀਤਾ ਆ। ਉਹਨੇ ਕਿਹਾ ਆ ਕਿ ਚੌਵੀ ਘੰਟੇ ਜਿਹੜੀ ਆ ਉਹ ਲਗਾਤਾਰ ਨਿਗਰਾਨੀ ਚੱਲ ਚੱਲਦੀ ਰਹੇਗੀ, ਵਧਾਈ ਜਾਏਗੀ, ਹੋਰ ਵਧਾਵਾਂਗੇ, ਹੋਰ ਫੌਜ ਜਿਹੜੀ ਅਸੀਂ ਸੁਰੱਖਿਆ ਦੇ ਜਵਾਨ ਜਿਹੜੇ ਆ ਬਾਰਡਰ ਦੇ ਉੱਤੇ ਉਹ ਲਾਵਾਂਗੇ। ਇੱਕ ਉਹਨੇ ਬਾਰਡਰ ਦੇ ਉੱਤੇ ਆਪਣੀ ਸੁਰੱਖਿਆ ਦਾ ਜਿਹੜਾ ਇੱਕ ਅਲੱਗ ਹੀ ਬੰਦੋਬਸਤ ਕਰਨ ਦਾ ਵੀ ਐਲਾਨ ਕਰ ਦਿੱਤਾ ਆ। ਤੇ ਉਸਨੇ ਕਿਹਾ ਕਿ ਜਿਹੜੇ ਨਸ਼ਿਆਂ ਦੀ ਗੱਲ ਆ ਕਿ ਅਮਰੀਕਾ ਦੇ ਵਿੱਚ ਸਾਡੇ canada ਵੱਲੋਂ ਜਾਂ ਉੱਧਰੋਂ ਆ ਕੇ ਵਿਕ ਰਹੇ ਆ, ਉਹਨਾਂ ਨੂੰ ਰੋਕਣ ਦੇ ਲਈ ਉਹ ਜਿੰਨਾ ਜਿੰਨੀ ਵੀ ਕੋਸ਼ਿਸ਼ ਹੋਏਗਾ ਅਮਰੀਕਾ ਦੇ ਨਾਲ ਰਲ ਕੇ ਕਰੇਗਾ। ਤੇ ਹਾਲ ਦੀ ਘੜੀ ਟਰੰਪ ਜਿਹੜਾ ਆ ਦੋਹਾਂ ਦੇਸ਼ਾਂ ਨਾਲ, ਮੈਕਸੀਕੋ ਤੇ canada ਨਾਲ, ਅਗਲੇ ਤੀਹ ਦਿਨਾਂ ਦੇ ਲਈ ਆਪਣਾ ਜਿਹੜਾ ਉਹਨੇ ਫੈਸਲਾ ਪੱਚੀ ਪਰਸੈਂਟ ਟੈਰਿਫ ਲਾਉਣ ਦਾ ਕੀਤਾ ਸੀ ਉਹ ਟਾਲ ਦਿੱਤਾ ਆ। ਹੁਣ ਤੀਹ ਦਿਨਾਂ ਬਾਅਦ ਪਤਾ ਲੱਗੇਗਾ ਕਿ ਉਹ ਹੋਰ ਇਹ ਦੋ ਦੇਸ਼ਾਂ ਨੂੰ ਕਿੰਨਾ ਕੁ ਝੁਕਾ ਸਕਦਾ ਆ।
ਇਹ ਬਹੁਤ ਵੱਡਾ ਇੱਕ ਕਹਿ ਲਓ ਕਿ ਦੁਨੀਆ ਦੇ ਵਿੱਚ ਇਹ ਟੈਰਿਫ ਵਾਰ ਜਿਹੜੀ ਸ਼ੁਰੂ ਕੀਤੀ ਆ ਟਰੰਪ ਨੇ, ਬਹੁਤ ਹੀ ਖਤਰਨਾਕ ਆ। ਇੱਕ ਤਾਂ ਦੇਸ਼ਾਂ ਦੇ ਉੱਤੇ ਜਿਹੜੇ ਉਹਨਾਂ ਨੂੰ ਪਸੰਦ ਨਹੀਂ ਹੈਗੇ, ਉਹਨਾਂ ਦੇ ਉੱਤੇ ਆਰਥਿਕ ਬੰਦਸ਼ਾਂ ਲਾਈਆਂ ਜਾ ਰਹੀਆਂ ਆ ਤੇ ਦੂਸਰੇ ਪਾਸੇ ਇਹ ਟੈਰਿਫ ਦੀਆਂ ਦਰਾਂ ਵਧਾਈਆਂ ਜਾ ਰਹੀਆਂ ਤਾਂ ਕਿ ਅਮਰੀਕਾ ਦੇ ਵਿੱਚ ਉਹਨਾਂ ਦਾ ਮਾਲ ਦੂਸਰੇ ਦੇਸ਼ਾਂ ਦਾ ਜਿਹੜਾ ਆ ਕਿ ਘੱਟ ਵਿਕੇ ਤੇ ਜਿੰਨਾ ਵੀ ਵਿਕੇ ਉਹਦੇ ਤੇ ਉੱਥੋਂ ਦੀ ਸਰਕਾਰ ਨੂੰ ਜਿਹੜੀ ਕਮਾਈ ਆ ਉਹ ਪੱਚੀ ਪਰਸੈਂਟ ਜਿਹੜੀ ਆ ਜ਼ਿਆਦਾ ਹੋਵੇ। ਯੂਰਪ ਨੂੰ ਵੀ ਧਮਕੀ ਦਿੱਤੀ ਆ ਤੇ ਯੂਰਪ ਵੀ ਮੂਹਰੇ ਹੁਣ ਕਹਿ ਰਿਹਾ ਕਿ ਤੂੰ ਜੇ ਇਸ ਤਰ੍ਹਾਂ ਕਰੇਗਾ ਤਾਂ ਤੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ। ਈਵਨ canada ਨੇ ਤਾਂ ਮੈਕਸੀਕੋ ਨੇ ਵੀ ਬਦਲਵੇਂ ਜਿਹੜੇ ਸੀ ਸਟੈਪ ਚੱਕਣ ਦੇ ਉਹ ਫੈਸਲੇ ਲੈ ਲਏ ਸੀ। ਓਨਟਾਰੀਓ ਨੇ ਤਾਂ ਸਾਫ਼ ਐਲਾਨ ਕਰ ਦਿੱਤਾ ਸੀਗਾ ਕਿ ਉਹ ਅਮਰੀਕਾ ਦੀ ਜਿਹੜੀ ਹੈਗੀ ਆ ਬੀਅਰ, ਸ਼ਰਾਬ, ਬ੍ਰਿਟਿਸ਼ ਕੋਲੰਬੀਆ ਨੇ ਵੀ ਐਲਾਨ ਕਰ ਦਿੱਤਾ ਸੀ ਕਿ ਉਹ ਇਹ ਉੱਥੋਂ ਦੀ ਨਹੀਂ ਵਿਕਣ ਦੇਗਾ ਆਪਣੇ ਦੇਸ਼ ਦੇ ਅੰਦਰ। ਸਟਾਰਲਿੰਕ ਜੋ ਮਸਕ ਦਾ ਆ, ਟਵਿੱਟਰ ਵਾਲੇ ਦਾ, ਬਹੁਤ ਵੱਡਾ ਇੱਕ ਕਮਿਊਨੀਕੇਸ਼ਨ ਸਿਸਟਮ ਹੈਗਾ ਆ ਮੋਬਾਈਲ ਸਰਵਿਸ ਦਾ, ਉਹ ਵੀ ਉਹਨਾਂ ਨੇ ਉਹਦਾ ਸਮਝੌਤਾ ਜਿਹੜਾ ਸੀ ਰੱਦ ਕਰਨ ਦਾ ਫੈਸਲਾ ਲੈ ਲਿਆ ਸੀ। ਤੇ ਇੱਕ ਤਰ੍ਹਾਂ ਦੇ ਨਾਲ ਹਾਲ ਦੀ ਘੜੀ ਟੈਰਿਫ ਵਾਰ ਜਿਹੜੀ ਆ ਇਹ ਉੱਥੇ ਦੋ ਦੇਸ਼ਾਂ ਦੇ ਵਿਚਾਲੇ ਜਿਹੜੀ ਆ ਟਲ ਗਈ ਆ, ਤੀਹ ਦਿਨ ਵਾਸਤੇ ਹੀ ਆ ਭਾਵੇਂ, ਕਿਉਂਕਿ ਮੈਕਸੀਕੋ, ਅਮਰੀਕਾ ਤੇ canada ਜਿਹੜੇ ਆ ਉਹਨਾਂ ਦੇ ਵਿੱਚ ਫ੍ਰੀ ਟ੍ਰੇਡ ਜਿਹੜਾ ਐਗਰੀਮੈਂਟ ਹੋਇਆ ਆ ਤੇ ਉਹਨਾਂ ਦੇ ਉੱਤੇ ਜਿਹੜੇ ਆ ਟੈਕਸ ਨਹੀਂ ਲੱਗਦੇ। ਇੱਕ ਦੂਸਰੇ ਦੇਸ਼ ਦੇ ਨਾਲ ਦਾ ਮਾਲ ਜਿਹੜਾ ਆ ਉੱਥੇ ਬੜੇ ਆਸਾਨੀ ਦੇ ਨਾਲ ਉਹਨਾਂ ਨੂੰ ਮਿਲ ਜਾਂਦਾ ਆ। ਹੁਣ ਚੀਨ ਜਿਹੜਾ ਆ ਉਹ ਕੀ ਇਹ ਅਮਰੀਕਾ ਦੇ ਜਿਹੜੇ ਕਦਮ ਉਠਾਏ ਆ ਉਹਨਾਂ ਦੇ ਖਿਲਾਫ ਕੀ ਸਟੈਪ ਚੱਕਦਾ ਆ, ਇਹਦੇ ਬਾਰੇ ਵੀ ਜਾਣਕਾਰੀ ਹੋਰ ਕੁਝ ਘੰਟਿਆਂ ਦੇ ਵਿੱਚ ਆ ਜਾਏਗੀ। ਤੇ ਯੂਰਪ ਜਿਹੜਾ ਆ ਉਹਨੇ ਵੀ ਕਹਿ ਦਿੱਤਾ ਹੈ ਕਿ ਜੇ ਮੇਰੇ ਵੱਲ ਨੂੰ ਮੂੰਹ ਕੀਤਾ ਤਾਂ ਇਧਰੋਂ ਵੀ ਜਵਾਬ ਇਸੇ ਤਰ੍ਹਾਂ ਹੀ ਆਏਗਾ। ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰਾਂ ਤਰੀਕ ਨੂੰ ਅਮਰੀਕਾ ਜਾ ਰਿਹਾ ਹੈ ਦੋ ਦਿਨ ਵਾਸਤੇ ਤੇ ਉੱਥੇ ਉਹ ਡੋਨਾਲਡ ਟਰੰਪ ਨਾਲ ਮੁਲਾਕਾਤ ਕਰੇਗਾ, ਕਿਉਂਕਿ ਡੋਨਾਲਡ ਟਰੰਪ ਭਾਰਤ ਨੂੰ ਦਬਾਅ ਪਾ ਰਿਹਾ ਆ ਕਿ ਉਹ ਅਮਰੀਕੀ ਵਸਤਾਂ ਹੋਰ ਵਸਤਾਂ ਦੇ ਵਾਸਤੇ ਜਿਹੜੀ ਆ ਉਹ ਮੰਡੀ ਆਪਣੀ ਖੋਲ੍ਹੇ, ਜਿਹੜੇ ਉਹਨੇ ਟੈਕਸ ਦੀਆਂ ਦਰਾਂ ਬਹੁਤ ਵਧਾ ਕੇ ਰੋਕ ਲਾਈ ਆ, ਇਹਨਾਂ ਨੂੰ ਹਟਾਵੇ। ਹੁਣ ਵੱਡੀ ਗੱਲ ਇਹ ਆ ਕਿ ਜਿਹੜੇ ਉੱਥੋਂ ਗੈਰ ਪ੍ਰਵਾਸੀ ਭਾਰਤ ਦੇ ਜਿਹੜੇ ਆਉਣੇ ਇੱਧਰ ਨੂੰ ਸ਼ੁਰੂ ਹੋਏ ਆ, ਉਹਨਾਂ ਦਾ ਕਿਸ ਤਰ੍ਹਾਂ ਭਾਰਤ ਦੇ ਵਿੱਚ ਜਿਹੜਾ ਆ ਆਉਣ ਤੇ ਪਤਾ ਲੱਗੇਗਾ ਕਿ ਕਿਹੜੀ ਹਾਲਤ ਦੇ ਵਿੱਚ ਉਹਨਾਂ ਨੂੰ ਲਿਆ ਰਹੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਨੇ ਵਾਪਸ ਭੇਜੇ ਸੀ ਭਾਰਤ ਵੱਲ, ਇਧਰੋਂ ਅਮਰੀਕਾ ਦੇ ਵਿੱਚੋਂ ਜਿਹੜੇ ਉਹਨੇ ਭੇਜੇ ਸੀਗੇ ਆਪਣੇ ਇੱਧਰ ਨੂੰ ਹੋਰ ਦੇਸ਼ਾਂ ਵੱਲ ਨੂੰ, ਉਹਨਾਂ ਦੇ ਹੱਥਕੜੀਆਂ ਲਾਈਆਂ ਸੀ ਪਿੱਛੇ ਨੂੰ ਹੱਥ ਕਰਕੇ। ਹੁਣ ਇਹ ਭਾਰਤੀ ਜਿਹੜੇ ਅਮਰੀਕਾ ਦੇ ਫੌਜੀ ਜਹਾਜ਼ਾਂ ਦੇ ਵਿੱਚ ਆਣੇ ਆ, ਦਿੱਲੀ ਪਹੁੰਚਣਗੇ ਜਦੋਂ ਇੰਡੀਆ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਨੂੰ ਕਿਸ ਹਾਲਤ ਦੇ ਵਿੱਚ ਉਹ ਲਿਆ ਰਹੇ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਜਿਹੜੇ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਭਾਰਤ ਦੇ ਰਹਿ ਰਹੇ ਆ, ਗੁਜਰਾਤ ਦੇ ਆ, ਹਰਿਆਣੇ ਦੇ ਆ, ਪੰਜਾਬ ਦੇ, ਇਹਨਾਂ ਦੇ ਇੱਥੋਂ ਦੇ ਬਹੁਤ ਜ਼ਿਆਦਾ ਆ।
ਤੇ ਉਹ ਜਿਹੜੇ ਇੱਧਰ ਨੌਜਵਾਨ ਹੁਣ ਜਿਹੜੇ ਗਏ ਹੋਏ ਲੋਕ ਜਿਹੜੇ ਇੱਧਰ ਜਦੋਂ ਆਉਣਗੇ, ਉਹਨਾਂ ਦੀ ਆਰਥਿਕ ਹਾਲਤ ਨੂੰ ਕਿੱਡੀ ਵੱਡੀ ਸੱਟ ਲੱਗੇਗੀ, ਇਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਆ, ਕਿਉਂਕਿ ਉਹ ਬਹੁਤ ਵੱਡੀਆਂ ਰਕਮਾਂ ਖਰਚ ਕੇ ਤੇ ਕਈ ਕਈ ਮਹੀਨੇ ਰਸਤਿਆਂ 'ਚ ਖਰਾਬ ਹੋ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਉਹ ਅਮਰੀਕਾ 'ਚ ਦਾਖਲ ਹੋਏ ਸੀ। ਹੁਣ ਉਹਨਾਂ ਦਾ ਭਵਿੱਖ ਨਾ ਉੱਧਰ ਦਾ ਰਿਹਾ ਆ ਤੇ ਨਾ ਇੱਧਰ ਦਾ ਰਿਹਾ ਆ। ਬਹੁਤ ਸਮਾਂ ਇਸ ਤਰ੍ਹਾਂ ਦਾ ਆ ਗਿਆ ਆ। ਤੇ ਅੱਜ ਇੰਨਾ ਹੀ, ਬਾਕੀ ਅਗਲੀ ਵੀਡੀਓ 'ਚ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ।